ਇਹ ਵੀਡੀਓ ਤੁਹਾਨੂੰ ਹਿਲਾ ਕੇ ਰੱਖ ਦੇਊਗੀ। ਹਰਿਆਣਾ ਦੇ ਕੈਥਲ ਦੇ ਵਿੱਚ ਸਿੱਖ ਨੌਜਵਾਨ ਨੂੰ ਇੱਟਾਂ ਦੇ ਨਾਲ ਮਾਰਿਆ ਗਿਆ, ਉਹਨੂੰ ਖਾਲਿਸਤਾਨੀ ਕਿਹਾ ਗਿਆ ਬਿਨਾਂ ਕਿਸੇ ਗੱਲੋਂ। ਕੈਥਲ ਦੇ ਵਿੱਚ ਉਹ ਲੱਕੜੀ ਦਾ ਕੰਮ ਕਰਦਾ ਸੁਖਵਿੰਦਰ ਸਿੰਘ ਆਪਦੀ ਦੁਕਾਨ ਬੰਦ ਕਰਕੇ ਜਦੋਂ ਵਾਪਸ ਜਾ ਰਿਹਾ ਸੀ ਤਾਂ ਫਾਟਕ ਤੇ ਦੋ ਜਣੇ ਇਹਨਾਂ ਨੂੰ ਘੇਰਿਆ, ਇੱਟਾਂ ਮਾਰਨ ਲੱਗ ਗਏ, ਹੱਥੋਂ ਪਾਈ ਹੋਏ ਕਿ ਤੂੰ ਖਾਲਿਸਤਾਨੀ ਹੈ, ਤੂੰ ਅੱਤਵਾਦੀ ਹੈ। ਪਹਿਲਾਂ ਇਹ ਮਾੜੀ ਜਿਹੀ ਵੀਡੀਓ ਸੁਣੋ।
मैं फाटक पे यहाँ गाड़ी आ रही थी भाई साहब, तो मेरे को गाड़ी दो मोटरसाइकिल ने रोका, मैं खालिस्तान पीछे ही कर। तो मैं भाई खालिस्तानी क्यों कर रही हो मेरे को? तो यहाँ आके मेरे साथ ये काम कर दिया।
क्या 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 मारा भाई आपको?
पता नहीं ईंटों के साथ मारा है, आपके सामने जो कुछ है।
आप जानते हो कौन थे वो गाड़ी?
ना मैं नहीं जानता भाई साहब, मैं नहीं जानता।
कोई किसी को गाड़ी, बाइक नंबर कुछ वगैरह?
नहीं, मेरे को पता नहीं लगा भाई साहब, ये पास से।
ਇਹ ਸਿਰਫ ਕੱਲ੍ਹ ਦੀ ਘਟਨਾ ਹੈ ਹਰਿਆਣਾ ਦੇ ਕੈਥਲ ਦੇ ਵਿੱਚ ਜਿਹੜੀ ਹੋਈ ਆ। ਇਹ ਘਟਨਾ ਨੂੰ ਕੰਗਨਾ ਦੇ ਥੱਪੜ ਨਾਲ ਜੋੜ ਕੇ ਦੇਖਿਆ ਜਾ ਰਿਹਾ ਆ। ਪਹਿਲਾਂ ਉਹ ਦੋ ਨੌਜਵਾਨ ਕੋਲੇ ਆਏ, ਉਹਨੂੰ ਖਾਲਿਸਤਾਨੀ ਕਿਹਾ, ਅੱਤਵਾਦੀ ਕਿਹਾ, ਉਹਦੀ ਪੱਗ ਲਾਹ ਦਿੱਤੀ, ਹੱਥੋਂ ਪਾਈ ਹੋ ਗਏ। ਹੱਥੋਂ ਪਾਈ ਹੋਣ ਤੋਂ ਬਾਅਦ ਉਹਨਾਂ ਨਾਲ ਹੋਰ ਦੋ ਜਣੇ ਜੁੜ ਗਏ, ਜਿਨ੍ਹਾਂ ਨੇ ਰਲ ਕੇ ਇੱਟਾਂ ਰੋੜੇ ਮਾਰ ਕੇ ਨੌਜਵਾਨ ਨੂੰ ਜ਼ਖਮੀ ਕਰ ਦਿੱਤਾ। ਇਹ ਘਟਨਾ ਕੋਈ ਆਮ ਘਟਨਾ ਨਹੀਂ ਹੈ, ਇਹ ਬਹੁਤ ਗੰਭੀਰ ਘਟਨਾ ਹੈ। ਆਉਣ ਵਾਲੇ ਸਮੇਂ ਵਿੱਚ ਇਸ ਤਰ੍ਹਾਂ ਦੀਆਂ ਘਟਨਾ ਹੋਰ ਨਾ ਵਧਣ, ਇਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਕਾਰਵਾਈ ਦੀ ਮੰਗ ਕਰਨੀ ਚਾਹੀਦੀ ਹੈ। ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ। ਹਿਮਾਚਲ ਦੇ ਵਿੱਚ ਵੀ ਇੱਕ ਇਸ ਤਰ੍ਹਾਂ ਦੀ ਘਟਨਾ ਹੋਈ ਹੈ, ਇਹ ਹਰਿਆਣਾ ਦੇ ਕੈਥਲ ਦੀ ਘਟਨਾ ਹੈ। ਉੱਥੇ ਹੀ ਇਹ ਮੁੰਡਾ ਕੰਮ ਕਰਦਾ ਸੁਖਵਿੰਦਰ ਸਿੰਘ, ਉੱਥੇ ਹੀ ਇਹਦੀ ਦੁਕਾਨ ਆ। ਦੁਕਾਨ ਬੰਦ ਕਰਕੇ ਵਾਪਸ ਜਾਂਦੇ ਨਾਲ ਇਹ ਹਾਦਸਾ ਵਾਪਰਿਆ। ਉਹਨੂੰ ਖਾਲਿਸਤਾਨੀ ਕਹਿ ਕੇ ਚਿੜਾਉਂਦੇ ਸੀਗੇ ਔਰ ਇੱਟਾਂ ਦੇ ਨਾਲ ਉਹਦੇ ਉੱਤੇ ਹਮਲਾ ਕੀਤਾ ਹੈ। ਇਹ ਹਾਲਾਤ ਦੇਖੋ ਤੁਸੀਂ ਹਰਿਆਣੇ ਦੇ ਵਿੱਚ ਹੋਇਆ। ਇਹ ਘਟਨਾ ਦੀ ਨਿੰਦਾ ਕੀਤੀ ਗਈ ਆ। ਐਸ ਜੀ ਪੀ ਸੀ ਵੱਲੋਂ ਵੀ ਇਹ ਘਟਨਾ ਤੇ ਕਾਰਵਾਈ ਦੀ ਮੰਗ ਕੀਤੀ ਗਈ ਆ। ਅਕਾਲੀ ਦਲ ਵੱਲੋਂ ਵੀ ਇਹ ਘਟਨਾ ਤੇ ਕਾ- ਕਾਰਵਾਈ ਦੀ ਮੰਗ ਕੀਤੀ ਗਈ ਆ ਔਰ ਹੋਰ ਵੀ ਕਈ ਅ, ਸਿੱਖ ਜਥੇਬੰਦੀਆਂ ਵੱਲੋਂ ਇਹ ਘਟਨਾ ਤੇ ਤੁਰੰਤ ਕਾਰਵਾਈ ਦੀ ਮੰਗ ਕੀਤੀ ਗਈ ਆ, ਜਾਂਚ ਕਰਨ ਬਾਰੇ ਕਿਹਾ ਗਿਆ ਹੈ। ਤੁਸੀਂ ਇਹ ਘਟਨਾ ਨੂੰ ਕਿਵੇਂ ਦੇਖਦੇ ਆ, ਆਪਣਾ ਕਮੈਂਟ ਜ਼ਰੂਰ ਕਰਨਾ। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi status guru.